ਆਹ ਇਹ ਅੱਜ ਦੀ ਜਿਹੜੇ ਸੀਗਾ ਸਾਡਾ ਹਰਸ਼ਕੋਵਰ ਡਾਂਕੂ ਤੇ ਵਾਰਨਾ ਖੁਦ ਕਰਦਾ ਜਾ ਕੇ ਦੇਖੋ ਤੁਸੀਂ ਏਰੀਆ ਦੇ ਹਿਸਾਬ ਨਾਲ ਇਹ ਜਿਹੜਾ ਸਾਡਾ ਰਣਜੀਤ ਨਗਰ ਹੈ ਦਸ਼ਮੇਸ਼ ਨਗਰ ਹੈ ਇਹ ਰਿਲੇਟਿਵਲੀ ਪੌਸ਼ ਏਰੀਆਜ਼ ਹੈ ਇੱਥੇ ਕੂਲਰ ਲੋਕਾਂ ਦੇ ਘਰਾਂ ਚ ਨਹੀਂ ਹੈ ਲੇਕਿਨ ਇਹਨਾਂ ਨੇ ਕੀ ਕੀਤਾ ਕਿ ਸਾਰੇ ਘਰਾਂ ਦੇ ਬਾਹਰ ਇਹਨਾਂ ਨੇ ਜਿਹੜੇ ਕਟੋਰੀ ਰੱਖਿਆ ਪੰਛੀਆਂ ਵਾਸਤੇ ਔਰ ਜਿਹੜੇ ਡੰਗਰਾਂ ਵਾਸਤੇ ਇਦਾਂ ਵੱਡੇ ਵੱਡੇ ਇਹਨਾਂ ਨੇ ਜਿਹੜੇ ਹੈਗੇ ਆ ਇਹ ਮਤਲਬ ਡਰਮ ਭਰ ਕੇ ਰੱਖ ਗ੍ਰਾਮ ਭਰ ਕੇ ਰੱਖੇ ਹੋਏ ਆ ਤੇ ਉਹਦੇ ਵਿੱਚ ਨਾ ਬਹੁਤ ਜ਼ਿਆਦਾ ਜਿਹੜਾ ਡੈਂਗੂ ਦਾ ਲਾਰਵਾ ਪੈਦਾ ਹੁੰਦਾ ਇਹ ਵੀ ਇੱਕ ਸੋਰਸ ਆ ਕਿਸੇ ਦੀ ਫ੍ਰਿਜ ਦੀ ਟਰੇ ਬਰਟਿੰਡੇ ਦੇ ਵਿੱਚ ਸਾਡੇ ਬਹੁਤ ਸਾਰੇ ਇਨਸ਼ਾਅਰ ਹਰ ਘਰ ਚ ਕਰੀਬਾਂ ਦੀ ਕਲੋਨੀ ਸੀ ਪੁਰਾਣੇ ਵਾਲੇ ਫ੍ਰਿਜ ਸੀਗੇ ਫ੍ਰਿਜ ਦੀਆਂ ਟਰੇਆਂ ਭਰੀਆਂ ਭਰੀਆਂ ਸੀ ਡੈਂਗੂ ਨਾਲ ਤੇ ਪਿੱਛੇ ਜੇ ਮੈਂ ਗੁਰਦਾਸਪੁਰ ਵੀ ਜਾ ਕੇ ਆਇਆ ਬੜੀ ਜਗ੍ਹਾ ਤੇ ਜਿਹੜਾ ਕੂਲਰ ਹੁੰਦਾ ਡੈਜ਼ਰਟ ਕੂਲਰ ਉਹਨਾਂ ਵਿੱਚ ਸਾਰਿਆਂ ਚ ਮਿਲਦਾ ਆ ਜਿਹੜੇ ਪੰਛੀਆਂ ਦੇ ਕਟੋਰੇ ਸਾਰਿਆਂ ਚ ਮਿਲਦਾ ਇੱਕ ਅਸੀਂ ਅੱਜ ਜਿਹੜੀ ਤੁਹਾਡੇ ਜਿਹੜੀ ਵਰਕਸ਼ਾਪ ਸੀ ਜਿੱਥੇ ਉਹ ਗੱਡੀਆਂ ਧੋਂਦੇ ਆ ਉਹਦੇ ਨੀਚੇ ਬਹੁਤ ਜ਼ਿਆਦਾ ਸੀ ਜਿੱਥੇ ਵਰਕਸ਼ਾਪ ਹੈਗੀ ਉਹਨਾਂ ਦੇ ਵਿੱਚ ਬਹੁਤ ਹੈ ਜਿਹੜੀਆਂ ਕੰਸਟਰਕਸ਼ਨ ਸਾਈਟਸ ਆ ਉੱਥੇ ਪਾਣੀ ਸਟੋਰ ਕਰਦੇ ਆ ਉਹਦੇ ਵਿੱਚ ਬਹੁਤ ਹੈ ਸੋ ਇਹ ਕਾਮਨ ਸਾਈਟਸ ਹੈਗੀਆਂ ਸਾਰੀਆਂ ਕੋਈ ਟਾਇਰ ਹੈ ਕੋਈ ਡੱਬਾ ਸੁੱਟਿਆ ਹੋਇਆ ਕੁਛ ਹੈ ਸਾਰੀਆਂ ਕਾਮਨ ਸਾਈਟਸ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਸਾਰੀਆਂ ਗੱਲਾਂ ਮੈਂ ਦੱਸੀਆਂ ਸਾਰੀਆਂ ਉਹਨਾਂ ਦਾ ਧਿਆਨ ਰੱਖੋ ਤੇ ਸ਼ੁੱਕਰਵਾਰ ਨੂੰ ਚੰਗੀ ਤਰ੍ਹਾਂ ਸੁਕਾ ਦਿਓ ਚਾਹੇ ਪਾਂਛੀਆਂ ਦਾ ਕਟੋਰਾ ਹੈ ਚਾਹੇ ਤੁਹਾਡਾ ਕਾਰ ਦਾ ਡੈਜ਼ਰਟ ਕੂਲਰ ਹੈ ਚਾਹੇ ਫ੍ਰਿਜ ਦੀ ਟ੍ਰੇ ਹੈ ਜਾਂ ਤੁਸੀਂ ਕੰਸਟਰਕਕਸ਼ਨ ਵਾਸਤੇ ਪਾਣੀ ਸ ਕਾ ਕੇ 2 ਘੰਟੇ ਬਾਅਦ ਫਿਰ ਪਰਦੇ ਹੋ ਬਹੁਤ ਬਹੁਤ ਧੰਨਵਾਦ